ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਝੋਨੇ ਦੀ ਫਸਲ ਦੇ ਵਿੱਚ ਨਿਸਰਨ ਤੋਂ ਬਾਅਦ ਪਾਣੀ ਦਾ ਸਹੀ ਪ੍ਰਬੰਧ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜੇ ਇਸ ਸਮੇਂ ਪਾਣੀ ਦਾ ਪ੍ਰਬੰਧ ਸਹੀ ਤਰੀਕੇ ਦੇ ਨਾਲ ਆਪਾਂ ਕਰ ਲਈਏ ਤਾਂ ਝੋਨੇ ਦੇ ਝਾੜ ਵਿੱਚ 25 ਤੋਂ 30% ਤੱਕ ਵਾਧਾ ਹੋ ਸਕਦਾ। ਪਰ ਜੇਕਰ ਗਲਤੀ ਨਾਲ ਝੋਨੇ ਨੂੰ ਇਸ ਵੇਲੇ ਸੋਕਾ ਲੱਗ ਜਾਵੇ ਤਾਂ ਨੁਕਸਾਨ ਬਹੁਤ ਵੱਡਾ ਹੋ ਸਕਦਾ। ਗਲਤ ਤਰੀਕੇ ਨਾਲ ਪਾਣੀ ਲਗਾਉਣ ਨਾਲ ਝੋਨੇ ਦੇ ਵਿੱਚ ਫੋਕ ਪੈਣ ਦੀ ਸਮੱਸਿਆ ਵੀ ਵੱਧ ਜਾਂਦੀ ਹੈ। ਇਸ ਸਾਲ ਤਾਂ ਕਿਸਾਨਾਂ ਨੂੰ ਜਿਹੜਾ ਪਾਣੀ ਆ ਹੋਰ ਵੀ ਧਿਆਨ ਨਾਲ ਲਗਾਉਣ ਦੀ ਲੋੜ ਹੈ, ਕਿਉਂਕਿ ਝੋਨੇ ਵਿੱਚ ਡੋਡੀ ਰੋਗ ਜਾਂ ਹਲਦੀ ਰੋਗ ਦੀ ਸਮੱਸਿਆ ਬਹੁਤ ਵੱਡੀ ਪੱਧਰ ਤੇ ਇਸ ਵੇਲੇ ਆਈ ਹੋਈ ਹੈ। ਸੋ ਅੱਜ ਆਪਾਂ ਝੋਨੇ ਦੇ ਵਿੱਚ ਪਾਣੀ ਦੀ ਸਹੀ ਮੈਨੇਜਮੈਂਟ ਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਉਹਨਾਂ ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਹੈ ਜੋ ਚੈਨਲ ਉੱਪਰ ਪਹਿਲੀ ਵਾਰੀ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨਾਲ ਦੀ ਨਾਲ ਜਿਹੜੀ ਬੈਲ ਵਾਲਾ ਬਟਨ ਹੈ ਉਹਨੂੰ ਪ੍ਰੈਸ ਕਰਕੇ ਨੋਟੀਫਿਕੇਸ਼ਨ ਆਨ ਕਰ ਲਓ, ਤਾਂ ਕਿ ਆਉਣ ਵਾਲੀ ਕੋਈ ਵੀ ਵੀਡੀਓ ਹੈ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ, ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਵੱਧ ਤੋਂ ਵੱਧ ਦੋਸਤਾਂ ਤੱਕ ਪਹੁੰਚਦੀ ਰਹੇ। ਹੁਣ ਇੱਥੇ ਸਭ ਤੋਂ ਜਿਹੜੀ ਵੱਡੀ ਜ਼ਰੂਰੀ ਗੱਲ ਹੈ, ਜਦੋਂ ਝੋਨਾ ਆਪਣਾ ਗੋਭ ਦੀ ਅਵਸਥਾ ਵਿੱਚ ਹੁੰਦਾ ਤੇ ਉਸ ਵੇਲੇ ਤੋਂ ਪਾਣੀ ਦਾ ਸਹੀ ਪ੍ਰਬੰਧ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਵੇਲੇ ਝੋਨੇ ਦੇ ਵਿੱਚ, ਝੋਨੇ ਦੀ ਗੋਭ ਦੇ ਵਿੱਚ ਬੱਲੀ ਬਣ ਜਾਂਦੀ ਹੈ। ਬੱਲੀ ਦੇ ਅੰਦਰ ਦਾਣਿਆਂ ਦੀ ਗਿਣਤੀ ਵੀ ਫਿਕਸ ਹੋ ਚੁੱਕੀ ਹੁੰਦੀ ਆ। ਉਸ ਸਮੇਂ ਤੋਂ ਹੀ ਦਾਣਿਆਂ ਦਾ ਜਿਹੜਾ ਸਾਈਜ਼ ਆ ਉਹ ਵੀ ਵਿਕਸਿਤ ਹੋਣਾ ਸ਼ੁਰੂ ਹੋ ਜਾਂਦਾ, ਬਣਨਾ ਸ਼ੁਰੂ ਹੋ ਜਾਂਦਾ। ਸੋ ਇਸ ਵੇਲੇ ਪਾਣੀ ਦੀ ਘਾਟ ਨਾਲ ਝਾੜ ਦੇ ਉੱਪਰ ਬਹੁਤ ਅਸਰ ਪੈਂਦਾ, ਸਿੱਧਾ ਅਸਰ ਪੈਂਦਾ। ਸੋ ਗੋਭ ਤੋਂ ਬਾਅਦ ਝੋਨਾ ਆਪਣਾ ਬੂਟਿੰਗ ਸਟੇਜ ਤੋਂ ਹੁੰਦਾ ਹੋਇਆ ਹੈਡਿੰਗ ਸਟੇਜ ਵਿੱਚ ਚਲਿਆ ਗਿਆ, ਫਿਰ ਫਲਾਵਰਿੰਗ ਸਟੇਜ 'ਚ ਚਲਿਆ ਜਾਂਦਾ ਹੈ। ਅੱਗੇ ਪੋਲੀਨੇਸ਼ਨ ਦੀ ਕਿਰਿਆ ਤੋਂ ਬਾਅਦ ਮਿਲਕਿੰਗ ਸਟੇਜ ਦੇ ਵਿੱਚ ਝੋਨਾ ਦਾਖਲ ਹੋ ਜਾਂਦਾ। ਇਹਨਾਂ ਸਾਰੀਆਂ ਸਟੇਜਾਂ ਦੇ ਵਿੱਚ ਪਾਣੀ ਦੀ ਜਿਹੜੀ ਜ਼ਰੂਰਤ ਹੈ ਵੱਖੋ ਵੱਖਰੀ ਹੁੰਦੀ ਹੈ, ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਪਰ ਜੇ ਆਪਾਂ ਖੇਤੀ ਵਿਗਿਆਨੀਆਂ ਦੀ ਗੱਲ ਮੰਨਦੇ ਹਾਂ ਤਾਂ ਜਿਹੜਾ ਖਾਸ ਜ਼ਿਆਦਾ ਧਿਆਨ ਦੇਣ ਦਾ ਸਮਾਂ ਹੁੰਦਾ ਫਲਾਵਰਿੰਗ ਸਟੇਜ ਦੇ ਵਿੱਚ ਹੁੰਦਾ। ਜਦੋਂ ਝੋਨੇ ਦੇ ਵਿੱਚ ਪੋਲੀਨੇਸ਼ਨ ਦੀ ਕਿਰਿਆ ਹੁੰਦੀ ਆ, ਜਾਂ ਆਪਾਂ ਕਹਿ ਲਈਏ ਵੀ ਜਦੋਂ ਤੱਕ ਝੋਨੇ ਦੇ ਵਿੱਚ ਬੂਰ ਰਹਿੰਦਾ, ਉਸ ਵੇਲੇ ਤੱਕ ਝੋਨੇ ਦੇ ਵਿੱਚ 2 ਤੋਂ 2.5 ਇੰਚ ਪਾਣੀ ਖੜ੍ਹਾ ਰੱਖਣਾ ਚਾਹੀਦਾ ਤਾਂ ਕਿ ਪੋਲੀਨੇਸ਼ਨ ਦੀ ਜਿਹੜੀ ਕਿਰਿਆ ਉਹ ਸਹੀ ਤਰੀਕੇ ਦੇ ਨਾਲ ਪੂਰੀ ਹੋ ਜਾਵੇ। ਇਹਦੇ ਨਾਲ ਕੀ ਹੈ ਵੀ ਝੋਨੇ ਦੇ ਵਿੱਚ ਫੋਕ ਨਹੀਂ ਪੈਂਦੀ, ਝਾੜ ਦੇ ਵਿੱਚ ਵੀ ਵਾਧਾ ਵੇਖਣ ਨੂੰ ਮਿਲਦਾ, ਦਾਣੇ ਫੋਕੇ ਘੱਟ ਹੁੰਦੇ ਨੇ। ਪਰ ਹੁਣ ਦੂਜੇ ਪਾਸੇ ਲਗਾਤਾਰ ਪਾਣੀ ਖੜ੍ਹਾ ਰੱਖਣ ਨਾਲ ਨੁਕਸਾਨ ਵੀ ਹੋ ਸਕਦਾ। ਬਹੁਤ ਜ਼ਿਆਦਾ ਨਮੀ ਹੋਣ ਕਰਕੇ ਝੋਨੇ ਦੇ ਵਿੱਚ ਫੰਗਸ ਦੇ ਰੋਗ, ਤੇਲੇ ਦੀ ਸਮੱਸਿਆ ਵੱਧ ਜਾਂਦੀ ਹੈ। ਇਸ ਵਾਰ ਤਾਂ ਹੁਣ ਆਪਾਂ ਵੇਖ ਹੀ ਰਹੇ ਹਾਂ, ਝੋਨੇ ਦੇ ਵਿੱਚ ਹਲਦੀ ਰੋਗ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੋਇਆ, ਜੋ ਖਾਸ ਕਰਕੇ ਨਮੀ ਦੇ ਵਿੱਚ ਹੋਰ ਵੀ ਤੇਜ਼ੀ ਨਾਲ ਫੈਲਦਾ। ਤਾਂ ਇਸ ਹਾਲਤ ਦੇ ਵਿੱਚ ਆਪਾਂ ਲਕੀਰ ਦੇ ਫਕੀਰ ਬਣ ਕੇ ਝੋਨੇ ਦੇ ਵਿੱਚ ਇਹ ਨਹੀਂ ਹੈਗਾ ਵੀ ਪਾਣੀ ਖੜ੍ਹਾ ਕੇ ਰੱਖੀਏ, ਸਗੋਂ ਹੁਣ ਆਪਾਂ ਇਹ ਯਕੀਨੀ ਬਣਾਉਣਾ ਵੀ ਝੋਨੇ ਦੇ ਖੇਤ ਵਿੱਚ ਨਮੀ ਬਣੀ ਰਹੇ। ਇਹਦੇ ਨਾਲ ਕੀ ਆ ਵੀ ਇੱਕ ਪਾਸੇ ਪੋਲੀਨੇਸ਼ਨ ਦੀ ਕਿਰਿਆ ਉਹ ਵੀ ਸਹੀ ਤਰੀਕੇ ਨਾਲ ਪੂਰੀ ਹੋ ਜੂ ਤੇ ਦੂਜੇ ਪਾਸੇ ਫੰਗਸ ਦੇ ਅਟੈਕ ਦਾ ਜਿਹੜਾ ਖਤਰਾ ਉਹ ਵੀ ਘੱਟ ਰਹੂਗਾ, ਕਿਉਂਕਿ ਜਿਹੜਾ ਇਸ ਵੇਲੇ ਉੱਲੀ ਰੋਗ ਫੈਲਿਆ ਹੋਇਆ ਜਾਂ ਡੋਡੀ ਰੋਗ ਫੈਲਿਆ ਹੋਇਆ, ਉਹਦਾ ਸਿੱਧਾ ਸੰਬੰਧ ਪਾਣੀ ਨਾਲ ਵੀ ਹੁੰਦਾ। ਕਿਉਂਕਿ ਝੋਨੇ ਦੇ ਵਿੱਚ ਜੇ ਲਗਾਤਾਰ ਹੁਣ ਆਪਾਂ ਪਾਣੀ ਖੜਾਉਂਦੇ ਆ, ਉੱਪਰੋਂ ਡੋਡੀ ਰੋਗ ਆਇਆ ਹੁੰਦਾ, ਤਾਂ ਉਹਦੇ ਨਾਲ ਡੋਡੀ ਰੋਗ ਹੋਰ ਵੱਡੀ ਮਾਤਰਾ ਦੇ ਵਿੱਚ ਫੈਲਦਾ। ਤੇ ਇਸ ਵੇਲੇ ਆਪਾਂ ਧਿਆਨ ਦੇਣਾ, ਤੇ ਇਹ ਨਹੀਂ ਹੈਗਾ ਵੀ ਆਪਾਂ ਹਰ ਵਾਰੀ ਇੱਕੋ ਹੀ ਗੱਲ ਨੂੰ ਲੜ ਬੰਨ੍ਹ ਲਈਏ ਵੀ ਸਾਨੂੰ ਤਾਂ ਦੱਸਿਆ ਜੀ ਅਸੀਂ ਝੋਨੇ ਦੇ ਵਿੱਚ ਜਦੋਂ ਫਲਾਵਰਿੰਗ ਸਟੇਜ ਆਉਣੀ ਆ ਤਾਂ ਜਾਂ ਬੂਰ ਪੈਣ ਵੇਲੇ ਝੋਨੇ ਦੇ ਵਿੱਚ ਜਿਹੜਾ ਅਸੀਂ ਪਾਣੀ ਖੜ੍ਹਾ ਕੇ ਰੱਖਣਾ। ਆਪਾਂ ਇਹ ਵੀ ਧਿਆਨ ਦੇਣਾ ਵੀ ਜਦੋਂ ਕੋਈ ਹੋਰ ਸਮੱਸਿਆ ਚੱਲ ਰਹੀ ਹੈ ਤਾਂ ਉਹਨੂੰ ਵੀ ਆਪਾਂ ਧਿਆਨ ਦੇ ਵਿੱਚ ਰੱਖੀਏ, ਤਾਂ ਕਿ ਇੱਕ ਕੰਮ ਦੇ ਵਿੱਚ ਫਾਇਦਾ ਕਰਦੇ ਦੂਸਰੇ ਪਾਸੇ ਆਪਣਾ ਨੁਕਸਾਨ ਨਾ ਹੋ ਜਾਵੇ। ਸੋ ਜਦੋਂ ਹੁਣ ਇਸ ਵਾਰ ਆਪਾਂ ਦੇਖ ਰਹੇ ਹਾਂ ਵੀ ਝੋਨੇ ਦੇ ਵਿੱਚ ਜਿਹੜਾ ਹਲਦੀ ਰੋਗ ਜਾਂ ਡੋਡੀ ਰੋਗ ਵੱਡੀ ਪੱਧਰ ਤੇ ਫੈਲਿਆ, ਜਿਹਦਾ ਸਿੱਧਾ ਸੰਬੰਧ ਪਾਣੀ ਖੇਤ ਦੇ ਵਿੱਚ ਜੇ ਆਪਾਂ 3-3 4-4 ਦਿਨ ਖੜ੍ਹਾ ਰਹੂਗਾ ਜਾਂ ਹਫ਼ਤਾ ਆਪਾਂ ਪਾਣੀ ਖੜ੍ਹਾ ਕੇ ਰੱਖਾਂਗੇ, ਤਾਂ ਹੋਰ ਵੀ ਵੱਡੀ ਮਾਤਰਾ ਦੇ ਵਿੱਚ ਹਲਦੀ ਰੋਗ ਨੇ ਜਿਹੜਾ ਫੈਲ ਜਾਣਾ। ਸੋ ਆਪਾਂ ਲਕੀਰ ਦੇ ਫਕੀਰ ਬਣ ਕੇ ਨਹੀਂ ਚੱਲਣਾ, ਸਮੇਂ ਦੇ ਹਿਸਾਬ ਦੇ ਨਾਲ ਆਪਾਂ ਫੈਸਲੇ ਨੂੰ ਬਦਲਣਾ ਵੀ ਹੁੰਦਾ। ਕਈ ਵਾਰੀ ਕੋਈ ਫੈਸਲਾ ਕਿਸੇ ਸਮੇਂ ਤੇ ਫਿੱਟ ਬੈਠਦਾ, ਉਹੀ ਫੈਸਲਾ ਦੂਏ ਸਮੇਂ ਦੇ ਉੱਤੇ ਨੁਕਸਾਨ ਹੋ ਜਾਂਦਾ। ਸੋ ਆਪਾਂ ਕੀ ਕਰਨਾ ਹੁਣ, ਇਸ ਤਰੀਕੇ ਦੇ ਨਾਲ ਪਾਣੀ ਲਾਈਏ ਵੀ ਝੋਨੇ ਦੇ ਵਿੱਚ ਪਾਣੀ ਲੱਗ ਗਿਆ, ਇੱਕ ਜਾਂ ਦੋ ਦਿਨ ਪਾਣੀ ਖੜ੍ਹੇ, ਉਸ ਤੋਂ ਬਾਅਦ ਜਿਹੜਾ ਪਾਣੀ ਜ਼ਮੀਨ ਦੇ ਵਿੱਚ ਜੀਰ ਜਾਵੇ ਤੇ ਨਮੀ ਵੀ ਬਣੀ ਰਹੇ ਤੇ ਜਿਹੜਾ ਝੋਨੇ ਨੂੰ ਸੋਕਾ ਵੀ ਨਾ ਲੱਗੇ। ਇਹਦੇ ਨਾਲ ਕੀ ਹੈ ਵੀ ਆਪਣੀ ਜਿਹੜੀ ਪੋਲੀਨੇਸ਼ਨ ਦੀ ਕਿਰਿਆ ਜਾਂ ਝੋਨੇ ਦੀ ਜ਼ਰੂਰਤ ਮੁਤਾਬਕ ਪਾਣੀ ਵੀ ਮਿਲਦਾ ਰਹੂਗਾ ਤੇ ਜਿਹੜਾ ਉੱਲੀ ਰੋਗ ਕਿਸੇ ਵੀ ਤਰ੍ਹਾਂ ਦਾ ਹੈ ਜਾਂ ਡੋਡੀ ਰੋਗ ਹੈ, ਉਹ ਵੀ ਕਿਸੇ ਹੱਦ ਤੱਕ ਜਿਹੜਾ ਕੰਟਰੋਲ ਰਹਿੰਦਾ। ਸੋ ਇਹ ਆਪਾਂ ਇਸ ਵੇਲੇ ਜ਼ਰੂਰ ਧਿਆਨ ਦੇ ਵਿੱਚ ਦੇਖਣਾ। ਹੁਣ ਅਸਲੀ ਜੇ ਹੁਣ ਆਪਾਂ ਗੱਲ ਕਰਦੇ ਨਾ ਵੀ ਕਿਸਾਨੀ ਕੀ ਹੈ, ਕਿਸਾਨੀ ਇਹ ਨਹੀਂ ਹੈਗੀ ਵੀ ਆਪਾਂ ਲਕੀਰ ਦੇ ਫਕੀਰ ਬਣ ਕੇ ਚੱਲਣਾ, ਜਿਹੜਾ ਕੁਛ ਆਪਾਂ ਨੂੰ ਦੱਸਤਾ ਆਪਾਂ ਅੱਖਾਂ ਬੰਦ ਕਰਕੇ ਉਹਦੇ ਪਿੱਛੇ ਹੀ ਚੱਲਦੇ ਰਹਿਣਾ। ਮੌਸਮ ਆਪਾਂ ਨੂੰ ਪਤਾ ਵੀ ਕਿਸੇ ਦੇ ਵੱਸ 'ਚ ਨਹੀਂ ਹੁੰਦਾ, ਕਦੇ ਵੀ ਮੌਸਮ ਬਦਲ ਸਕਦਾ, ਉਹਦੇ ਹਿਸਾਬ ਨਾਲ ਹੀ ਆਪਾਂ ਨੂੰ ਆਪਣੇ ਫੈਸਲੇ ਵੀ ਬਦਲਣੇ ਪੈ ਜਾਂਦੇ ਨੇ। ਮੁੱਦੇ ਦੀ ਗੱਲ ਇਹ ਆ ਵੀ ਝੋਨੇ ਦੇ ਵਿੱਚ ਫਲਾਵਰਿੰਗ ਸਟੇਜ ਤੋਂ ਬਾਅਦ ਪਾਣੀ ਦੀ ਜਿਹੜੀ ਮੈਨੇਜਮੈਂਟ ਬਹੁਤ ਜ਼ਰੂਰੀ ਹੁੰਦਾ ਹੈ। ਜਿੱਥੇ ਤਾਂ ਹਲਦੀ ਰੋਗ ਨਹੀਂ ਹੈਗਾ, ਉੱਥੇ ਤਾਂ ਤੁਸੀਂ 2 ਤੋਂ 2.5 ਇੰਚ ਪਾਣੀ ਖੜ੍ਹਾ ਸਕਦੇ ਹੋ, ਪਰ ਜਿੱਥੇ ਹਲਦੀ ਰੋਗ ਦੀ ਸਮੱਸਿਆ ਆ ਰਹੀ ਹੈ, ਉੱਥੇ ਪਾਣੀ ਖੜ੍ਹਾ ਕਰਨ ਦੇ ਥਾਂ ਤੇ ਆਪਾਂ ਨਮੀ ਬਣਾ ਕੇ ਰੱਖੀਏ, ਇਹੀ ਸਭ ਤੋਂ ਵਧੀਆ ਤਰੀਕਾ ਹੈ। ਇਹਦੇ ਨਾਲ ਹੀ ਝੋਨੇ ਦੇ ਵਿੱਚ ਫੋਕ ਵੀ ਘੱਟ ਰਹੂਗੀ ਤੇ ਜਿਹੜਾ ਰੋਗ ਹੈ ਜਾਂ ਹਲਦੀ ਰੋਗ ਉਹ ਵੀ ਕੰਟਰੋਲ ਦੇ ਵਿੱਚ ਰਹਿੰਦਾ, ਝਾੜ ਵੀ ਆਪਾਂ ਨੂੰ ਜਿਹੜਾ ਸਹੀ ਦੇਖਣ ਨੂੰ ਮਿਲ ਸਕਦਾ। ਸੋ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਆ ਵੀ ਜਿਹੜੀ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਊਗੀ ਤੇ ਵੀਡੀਓ ਨੂੰ ਲਾਈਕ ਤੇ ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।